S G B Bal Ghar ਉਹਨਾਂ ਅਨਾਥ ਅਤੇ ਬੇਸਹਾਰਾ ਬੱਚਿਆਂ ਦੇ ਰਹਿਣ ਦੇ ਲਈ ਇੱਕ ਇੱਦਾਂ ਦਾ ਰਹਿਣ ਬਸੇਰਾ ਜਿੱਥੇ ਇਹਨਾਂ ਨੂੰ ਘਰ ਵਰਗਾ ਮਾਹੌਲ ਦਿੱਤਾ ਜਾਂਦਾ। ਆਏ ਦਿਨ ਸਮਾਜ ਵਿੱਚ ਮਾੜੀਆਂ ਘਟਨਾਵਾਂ ਵਾਪਰਨ ਦੇ ਨਾਲ ਬੱਚੇ ਬਾਲ ਘਰ ਵਿਖੇ ਪਹੁੰਚ ਜਾਂਦੇ। ਕਿਸੇ ਦੇ ਕਿਸੇ ਦੁਰਘਟਨਾ ਕਾਰਨ, ਕੋਈ ਵੀ ਟ੍ਰੈਜਡੀ, ਪਰਿਵਾਰਕ ਟ੍ਰੈਜਡੀ ਹੋਣ ਦੇ ਕਾਰਨ ਜਾਂ ਕੋਈ ਅਣਸਮਝੇ ਅਣਸੁਲਝੇ ਕਾਰਨਾਂ ਕਰਕੇ ਬੱਚੇ ਆਫਟਰ ਬਰਥ ਇੱਥੇ ਪਹੁੰਚ ਜਾਂਦੇ ਆ। ਜਿਵੇਂ ਇਹ ਬੱਚੇ ਦੀ ਗੱਲ ਕਰੀਏ, ਇਹ ਬੱਚਾ ਕਮਲ, ਜਿਹੜਾ ਇਹਦਾ ਬਦਲਿਆ ਹੋਇਆ ਨਾਂ ਹੈ, ਅੱਜ ਤੋਂ ਲਗਭਗ ਸਵਾ ਡੇਢ ਸਾਲ ਪਹਿਲਾਂ ਬਾਲ ਘਰ ਦੇ ਵਿੱਚ ਪਹੁੰਚਿਆ ਸੀ। ਇਸ ਬੱਚੇ ਨੂੰ ਕੋਈ ਬੰਦੇ ਵੇਚ ਰਹੇ ਸਨ ਤੇ ਜਿਨ੍ਹਾਂ ਨੂੰ ਪੁਲਿਸ ਨੇ ਪਕੜਿਆ, ਉਹ ਮੈਟਰ ਕੋਰਟ ਦੇ ਵਿੱਚ ਚਲੇ ਗਿਆ। ਇਹ ਦੋ ਬੱਚੇ ਸਾਡੇ ਕੋਲ ਪਹੁੰਚ ਗਏ। ਈਵਨ ਕਿ ਪਿਛਲੇ ਦਿਨ ਕੋਰਟ ਦੇ ਵਿੱਚ ਮੇਰੀ ਵੀ ਗਵਾਹੀ ਸੀ, ਤਾਂ ਮੈਂ ਸੈਸ਼ਨ ਜੱਜ ਸਾਹਿਬ ਨੂੰ ਬੇਨਤੀ ਵੀ ਕੀਤੀ ਸੀ ਵੀ ਜੇ ਇਹਦੇ ਪੇਰੈਂਟਸ ਹੈ ਤਾਂ ਉਹਨਾਂ ਨੂੰ ਲੱਭ ਕੇ ਇਹ ਬੱਚਾ ਵਾਪਸ ਕੀਤਾ ਜਾਵੇ ਤੇ ਨਹੀਂ ਇਹਨੂੰ ਅਡਾਪਸ਼ਨ ਦੇ ਪ੍ਰੋਸੈਸ ਦੇ ਵਿੱਚ ਪਾਈਏ। ਸਵਾਲ ਇੱਥੋਂ ਪੈਦਾ ਹੁੰਦਾ ਵੀ ਬੱਚੇ ਦੇ ਵੇਚਣ ਵਾਲੇ ਵੀ ਮਿਲ ਗਏ, ਉਹ ਪੁਲਿਸ ਕਸਟਡੀ ਦੇ ਵਿੱਚ ਨੇ, ਬੱਚੇ ਦੇ ਪੇਰੈਂਟਸ ਗਏ ਕਿੱਥੇ ਜਾਂ ਬੱਚਾ ਆਇਆ ਕਿੱਥੋਂ? ਪਰ ਇਹ ਘਟਨਾਵਾਂ ਤਾਂ ਅਣਸੁਲਝੀਆਂ ਬਹੁਤ ਹੀ ਰਹਿ ਜਾਂਦੀਆਂ ਨੇ। ਜਿਵੇਂ ਅਸੀਂ ਦੇਖਦੇ ਹਾਂ, ਸਾਡੇ ਕੋਲ ਆਫਟਰ ਬਰਥ ਕੁਝ ਦਿਨਾਂ ਦੇ, ਕੁਝ ਘੰਟਿਆਂ ਦੇ ਬੱਚੇ ਪਹੁੰਚ ਜਾਂਦੇ ਆ ਇਹਨਾਂ ਬੱਚਿਆਂ ਦੇ। ਪਰ ਜਿਹੜਾ S G B ਬਾਲ ਘਰ ਹੈ, ਇਹ ਇਹਨਾਂ ਬੱਚਿਆਂ ਦੇ ਲਈ ਸੁਚੱਜਾ ਰਹਿਣ ਸਹਿਣ ਦੇਣ ਦੇ ਨਾਲ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ, ਜਿਵੇਂ ਇਹ ਹੁਣ ਬੱਚਾ ਵੱਡਾ ਹੋ ਰਿਹਾ, ਜਿਵੇਂ ਜਿਵੇਂ ਇਹਦੀ ਸਕੂਲਿੰਗ ਸ਼ੁਰੂ ਹੋ ਜਾਏਗੀ ਤਾਂ ਇਹਨੂੰ ਸਕੂਲਿੰਗ ਦੇਵਾਂਗੇ। ਜੇ ਇਹ ਅਡਾਪਸ਼ਨ ਦੇ ਵਿੱਚ ਚਲੇ ਗਿਆ ਬਹੁਤ ਚੰਗਾ, ਨਹੀਂ ਅਸੀਂ ਸਕੂਲ ਦੇ ਪ੍ਰਬੰਧ ਕਰਕੇ ਇਹਨਾਂ ਨੂੰ ਚੰਗੀ ਪੜ੍ਹਾਈ ਦੇਣ ਦੇ ਲਈ ਵਚਨਬੱਧ ਹਾਂ। ਆਓ ਆਪਾਂ ਸਾਰੇ ਰਲ ਮਿਲ ਕੇ S G B ਬਾਲ ਘਰ ਦੇ ਵਿੱਚ ਚੱਕਰ ਲਾਈਏ ਤੇ ਇੱਦਾਂ ਦੇ ਅਨੇਕਾਂ ਹੀ ਬੱਚੇ ਨੇ ਜਿਹੜੇ ਬਾਲ ਘਰ ਦੇ ਵਿੱਚ ਰਹਿ ਰਹੇ ਆ, ਉਹਨਾਂ ਦੀ ਰਹਿਣ ਦੇ ਵਿੱਚ, ਉਹਨਾਂ ਦੇ ਪਾਲਣ ਪੋਸ਼ਣ ਦੇ ਵਿੱਚ ਮਦਦ ਕਰੀਏ।